ਅੱਜ ਨਸ਼ੇ ਨਾਲ ਜੁੜੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਬਹੁਤ ਵੱਡੇ ਸਵਾਲ ਨੇ। ਪਹਿਲੀ ਵੱਡੀ ਖਬਰ ਹੈ, ਡੇਢ ਕਿਲੋ ਨਸ਼ੇ ਸਮੇਤ ਤਿੰਨ ਤਸਕਰਾਂ ਨੂੰ ਫੜਨ ਦਾ ਦਾਅਵਾ ਪੁਲਿਸ ਨੇ ਕੀਤਾ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਬਠਿੰਡਾ ਦੇ ਵਿੱਚ ਨਸ਼ਿਆਂ ਦੇ ਮਾਮਲੇ ਦੇ ਉੱਪਰ ਐਸਐਸਪੀ ਬਠਿੰਡਾ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਦੋ SHO ਉਹਨਾਂ ਨੂੰ ਸਸਪੈਂਡ ਕਰਨਾ ਪਿਆ, ਕਿਉਂਕਿ ਦੋਵੇਂ SHO ਦੇ ਉੱਪਰ ਨਸ਼ੇ ਨੂੰ ਲੈ ਕੇ ਵੱਡੇ ਦੋਸ਼ ਲੱਗੇ ਨੇ। ਬਠਿੰਡਾ ਦੇ ਵਿੱਚ ਪਹਿਲਾਂ ਇੱਕ ਜਿਹੜੀ ਮਹਿਲਾ ਪੁਲਿਸ ਵਾਲੀ ਸੀਗੀ ਅਮਨਦੀਪ ਕੌਰ, ਉਹਨੂੰ ਚਿੱਟੇ ਸਮੇਤ ਫੜਿਆ ਗਿਆ ਔਰ ਉਸ ਤੋਂ ਬਾਅਦ ਉਹਦੇ ਕੋਲੋਂ ਕਾਫੀ ਪੁੱਛਗਿੱਛ ਕੀਤੀ ਗਈ, ਤਿੰਨ ਵਾਰ ਉਹਦਾ ਰਿਮਾਂਡ ਲਿਆ ਗਿਆ, ਪਰ ਹੁਣ ਤੱਕ ਪੁਲਿਸ ਨੇ ਉਹਦਾ ਕੁਝ ਬਾਹਰ ਨਹੀਂ ਨਿਕਲਣ ਦਿੱਤਾ ਵੀ ਪੁੱਛਗਿੱਛ ਦੇ ਵਿੱਚ ਸਾਹਮਣੇ ਕੀ ਆਇਆ, ਕਿੱਥੋਂ ਲੈ ਕੇ ਆਉਂਦੀ ਸੀ, ਕਿਹਨਾਂ ਨੂੰ ਸਪਲਾਈ ਕਰਦੀ ਸੀ, ਕੋਈ ਅਫਸਰ ਜਾਂ ਸਿਆਸਤਦਾਨ ਤਾਂ ਵਿੱਚ ਨਹੀਂ ਸੀ ਰਲੇ ਹੋਏ। ਇਹ ਅੱਜ ਤੱਕ ਪੁਲਿਸ ਨੇ ਬਾਹਰ ਨਹੀਂ ਆਉਣ ਦਿੱਤਾ। ਹੁਣ ਤੀਜੀ ਵੱਡੀ ਖਬਰ ਹੈ ਕਿ ਨਸ਼ਾ ਰੋਕਣ ਵਾਲੇ ਮਾਮਲੇ ਦੇ ਉੱਪਰ ਇੱਕ ਨੌਜਵਾਨ ਦਾ ਕਤਲ ਕੀਤਾ ਗਿਆ ਤੇ ਉਸ ਮਾਮਲੇ ਦੇ ਉੱਪਰ ਕੀ ਕਾਰਵਾਈ ਹੋ ਰਹੀ ਆ, ਤਿੰਨਾਂ ਤੇ ਗੱਲ ਕਰਦੇ ਆ। ਬਠਿੰਡਾ ਦੇ ਵਿੱਚ ਸਿਵਲ ਲਾਈਨ ਦੇ ਦੋ SHO, ਇੱਕ ਮੁੱਖ SHO, ਇੱਕ ਸਹਾਇਕ SHO, ਦੋਨਾਂ ਦੇ ਉੱਪਰ ਬਠਿੰਡਾ ਦੇ ਐਸਐਸਪੀ ਨੇ ਵੱਡੀ ਕਾਰਵਾਈ ਕੀਤੀ ਹੈ। ਦੋਨਾਂ ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ। ਦੋਸ਼ ਇਹ ਹੈ ਕਿ ਉੱਥੇ ਧੋਬੀਆਨਾ ਬਸਤੀ ਦੇ ਵਿੱਚ ਕਾਫੀ ਚਿੱਟੇ ਦਾ, ਨਸ਼ੇ ਦਾ ਕੰਮ ਚੱਲਣ ਦੀ ਗੱਲ ਆਉਂਦੀ ਹੈ, ਸ਼ਿਕਾਇਤਾਂ ਆਉਂਦੀਆਂ ਨੇ, ਪਰ ਇਹਨਾਂ ਦੋਨਾਂ SHO ਨੇ, ਜਿਹੜੇ ਦੋਨੇ ਥਾਣਾ ਮੁਖੀ ਸੀਗੇ, ਉਹਨਾਂ ਨੇ ਕਾਰਵਾਈ ਨਹੀਂ ਸੀ ਕੀਤੀ ਤੇ ਕਾਰਵਾਈ ਨਾ ਕਰਨ ਦੇ ਦੋਸ਼ ਦੇ ਵਿੱਚ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਨੇ ਉਹਨਾਂ ਨੂੰ ਸਸਪੈਂਡ ਕੀਤਾ, ਉਹਨਾਂ ਨੂੰ ਮੁਅੱਤਲ ਕੀਤਾ। ਪਰ ਹੁਣ ਇੱਥੇ ਹੀ ਸਭ ਤੋਂ ਵੱਡਾ ਸਵਾਲ ਹੈ, ਠੀਕ ਹੈ ਉਹਨਾਂ ਨੂੰ ਸਸਪੈਂਡ ਕਰਤਾ, ਪਹਿਲਾਂ ਤਾਂ ਦੇਖੋ ਇੱਥੇ ਲੋਕ ਬਿਲਕੁਲ ਸੱਚੇ ਨਿਕਲੇ ਨੇ, ਜਨਤਾ ਦੀ ਗੱਲ ਠੀਕ ਨਿਕਲੀ ਹੈ। ਲੋਕ ਪਹਿਲਾਂ ਤੋਂ ਚੀਕਦੇ ਸੀ ਕਿ ਇਹ ਜਿਹੜੀ ਪੁਲਿਸ ਹੈ ਨਾ, ਅਸੀਂ ਇਹਨਾਂ ਨੂੰ ਸ਼ਿਕਾਇਤਾਂ ਕਰਦੇ ਹਾਂ ਪਰ ਇਹ ਕਾਰਵਾਈ ਨਹੀਂ ਕਰਦੀ, ਉਲਟਾ ਸਾਡੇ ਉਧਰ ਸਿਆਪੇ ਪੈ ਜਾਂਦੇ ਆ ਜਿਨ੍ਹਾਂ ਦੀ ਅਸੀਂ ਸ਼ਿਕਾਇਤ ਕਰਦੇ ਆ ਨਸ਼ੇ ਵਾਲਿਆਂ ਦੀ, ਇਹ ਕਾਰਵਾਈ ਨਹੀਂ ਕਰਦੇ, ਜੇ ਫੜ ਲਿਆਉਂਦੇ ਨੇ ਤੁਰੰਤ ਹੀ ਛੱਡ ਦਿੰਦੇ ਨੇ। ਆ ਉਹੀ ਗੱਲ ਇੱਥੇ ਦਿਖ ਰਹੀ ਆ। ਅੱਜ ਜੇ ਐਸਐਸਪੀ ਨੂੰ ਉਹਨਾਂ ਦੋ SHO ਨੂੰ ਸਸਪੈਂਡ ਕਰਨਾ ਪਿਆ, ਇਹ ਗੱਲ ਪੁਖਤਾ ਹੋ ਗਈ ਵੀ ਵਾਕਿਆ ਹੀ ਕਾਰਵਾਈ ਨਹੀਂ ਕਰਦੀ ਪੁਲਿਸ। ਹੁਣ ਆ ਦਿੱਲੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਥੋੜਾ ਜਿਹਾ ਵਾਹਵਾ ਡੰਡਾ ਖਿੱਚਿਆ ਤੇ ਫਿਰ ਆ ਜੋ ਹੋ ਰਿਹਾ ਮਾੜਾ ਮੋਟਾ ਹੋ ਰਿਹਾ, ਵਰਨਾ ਪਹਿਲਾਂ ਇਹੀ ਚੱਲਦਾ ਰਿਹਾ। ਹੁਣ ਉਹ ਦੋ SHO ਜਿਨ੍ਹਾਂ ਦਾ ਇੱਕ ਦਾ ਨਾਮ ਰਵਿੰਦਰ ਦੱਸਿਆ ਜਾ ਰਿਹਾ, ਦੂਜੇ ਦਾ ਨਾਮ ਬੇਅੰਤ ਸਿੰਘ ਦੱਸਿਆ ਜਾ ਰਿਹਾ, ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਹੁਣ ਸਵਾਲ ਇੱਥੇ ਬਹੁਤ ਵੱਡਾ ਇਹ ਹੈ ਕਿ ਐਸਐਸਪੀ ਨੇ ਉਹਨਾਂ SHO ਨੂੰ ਤਾਂ ਸਸਪੈਂਡ ਕਰਤਾ, ਪਰ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਸਰਕਾਰ ਨੇ ਕਿਹਾ ਸੀ ਕਿ ਜੇਕਰ ਐਦਾਂ ਦੀ ਕੋਈ ਚੀਜ਼ ਪਾਈ ਗਈ ਤਾਂ ਜਿਹੜੇ ਵੱਡੇ ਪੁਲਿਸ ਅਫਸਰ ਨੇ, ਜਿਵੇਂ ਕਿ ਡੀਐਸਪੀ, ਜਿਵੇਂ ਕਿ ਐਸਐਸਪੀ, ਉਹਨਾਂ ਤੇ ਵੀ ਕਾਰਵਾਈ ਹੋਏਗੀ। ਕਿਉਂਕਿ ਜੇ ਕੋਈ SHO ਇੰਜ ਕਰਦੇ ਨੇ, ਉਹ ਅੱਜ ਤਾਂ ਕਰਨ ਨਹੀਂ ਲੱਗੇ, ਉਹ ਤਾਂ ਗਿੱਝੇ ਹੋਏ ਨੇ, ਉਹਨਾਂ ਨੂੰ ਤਾਂ ਆਦਤ ਪਈ ਆ, ਉਹ ਉਹ ਤਾਂ ਪਹਿਲਾਂ ਦੇ ਹੱਥ ਮਿਲੇ ਰਲੇ ਹੁੰਦੇ ਨੇ ਕਈ ਵਾਰੀ। ਤਾਂ ਅੱਜ ਜੇ ਕਾਰਵਾਈ ਨਹੀਂ ਕੀਤੀ ਤਾਂ ਫਿਰ ਕੀ ਭਗਵੰਤ ਮਾਨ ਸਾਹਿਬ ਐਸਐਸਪੀ ਜਾਂ ਡੀਐਸਪੀ ਤੇ ਕਾਰਵਾਈ ਕਰਨਗੇ? ਹੁਣ ਬਹੁਤ ਸਾਰੇ ਲੋਕ ਇਹ ਵੀ ਕਹਿਣਗੇ ਵੀ ਐਸਐਸਪੀ ਤਾਂ ਬਹੁਤ ਸਹੀ ਆ, ਉਹਨੇ ਤਾਂ ਕਾਰਵਾਈ ਕਰਤੀ, ਸਸਪੈਂਡ ਕਰਤੇ, ਠੀਕ ਆ ਕਰਤੇ, ਚੰਗਾ ਕੀਤਾ। ਪਰ ਸਵਾਲ ਇਹ ਆ ਕਿ ਉਹਨਾਂ ਜਿਹੜੇ SHO ਨੂੰ ਇੰਨੇ ਟਾਈਮ ਦੀ ਐਦਾਂ ਜੇ ਕੋਈ ਆਦਤ ਸੀ ਤਾਂ ਉਹ ਫਿਰ ਆਦਤ ਕਿਹਦੀ ਸ਼ਹਿ ਨਾਲ ਪਈ ਸੀ? ਤੇ ਫਿਰ ਮੁੱਖ ਮੰਤਰੀ ਦਾ ਉਹ ਬਿਆਨ ਵੀ ਵੱਡੇ ਅਫਸਰਾਂ ਤੇ ਕਾਰਵਾਈ ਹੋਏਗੀ, ਜ਼ਿਲ੍ਹਾ ਪੁਲਿਸ ਮੁਖੀ ਜ਼ਿੰਮੇਵਾਰ ਹੋਣਗੇ, ਫਿਰ ਉਹਦਾ ਕੀ ਬਣਿਆ? ਹੁਣ ਇਹ ਸੋਚਣ ਵਾਲੀਆਂ ਗੱਲਾਂ ਨੇ ਭਰਾਓ। ਨਸ਼ੇ ਤੇ ਕਾਰਵਾਈ ਨਾ ਕਰਨ ਦੇ ਮੁੱਦੇ ਤੇ, ਸ਼ਿਕਾਇਤਾਂ ਤੇ ਕਾਰਵਾਈ ਨਾ ਕਰਨ ਦੇ ਮੁੱਦੇ ਤੇ ਸਸਪੈਂਡ ਕੀਤੇ ਨੇ, ਤਾਂ ਫਿਰ ਗੱਲ ਛੋਟੀ ਥੋੜਾ ਹੈ, ਫਿਰ ਗੱਲ ਤਾਂ ਵੱਡੀ ਹੈ ਤੇ ਡੂੰਘੀ ਹੈ ਨਾ। ਤੇ ਫਿਰ ਕਾਰਵਾਈ ਇਕੱਲੀ ਸਸਪੈਂਸ਼ਨ ਦੀ ਹੋਣੀ ਚਾਹੀਦੀ ਹੈ ਜਿਹੜੀ ਕਿ ਦੂਜੇ ਦਿਨ ਬਹਾਲ ਹੋ ਜਾਣਾ ਬੰਦੇ ਨੇ। ਮਤਲਬ ਸਸਪੈਂਸ਼ਨ ਹੁੰਦਾ ਆਰਜੀ ਤੌਰ ਤੇ ਦੋ ਚਾਰ ਦਿਨ, ਹਫਤਾ, ਦਸ ਦਿਨ ਵੀ ਤੁਸੀਂ ਕੰਮ ਨਹੀਂ ਕਰ ਸਕੋਗੇ, ਹੈਂ। ਤੇ ਆ ਆ ਆ ਕਿੱਡੀ ਕੁ ਕਾਰਵਾਈ ਹੈ? ਸੋ ਕਾਰਵਾਈ ਜਾਂ ਤਾਂ ਉਹਨਾਂ ਤੇ ਡਿਊਟੀ 'ਚ ਕੁਤਾਹੀ ਕਰਨ ਦਾ ਪਰਚਾ ਦਰਜ ਕੀਤਾ ਜਾਵੇ, ਜਾਂ ਤਾਂ ਉਹਨਾਂ ਦੇ ਉੱਪਰ ਮਤਲਬ ਇਸ ਤਰ੍ਹਾਂ ਦੀ ਕੋਈ ਕਾਰਵਾਈ, ਕੋਈ ਪਰਚਾ, ਕੋਈ ਧਾਰਾਵਾਂ ਲਾ ਕੇ ਕੋਈ ਐਕਸ਼ਨ ਲਓ ਨਾ ਵੀ ਉਹਨਾਂ ਨੇ ਡਿਊਟੀ 'ਚ ਕੁਤਾਹੀ ਕੀਤੀ ਹੈ ਜਾਂ ਉਹਨਾਂ ਦੀ ਮਿਲੀ ਭੁਗਤ ਹੈ ਜਾਂ ਨਸ਼ੇ ਵਾਲਿਆਂ ਨੂੰ ਸ਼ਹਿ ਦਿੱਤੀ ਹੈ। ਕੋਈ ਕਾਰਵਾਈ ਤਾਂ ਬਣਦੀ ਹੈ ਨਾ ਫਿਰ, ਪਰ ਉਹ ਕਾਰਵਾਈ ਕਿੱਥੇ ਹੈ, ਉਹ ਕਿਉਂ ਨਹੀਂ ਹੋ ਰਹੀ, ਸਵਾਲ ਇਹ ਹੈ। ਹੁਣ ਬਠਿੰਡੇ ਦੇ ਵਿੱਚ ਪਿਛਲੇ ਦਿਨੀ ਇੱਕ ਜਿਹੜੀ ਮਹਿਲਾ ਪੁਲਿਸ ਕਾਂਸਟੇਬਲ ਫੜੀ ਗਈ, ਅਮਨਦੀਪ ਕੌਰ, ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਥਾਰ ਵਾਲੀ ਬੀਬੀ ਦੇ ਨਾਂ ਨਾਲ ਜਾਣਿਆ ਜਾਂਦਾ। ਤਾਂ ਉਹ ਥਾਰ ਵਾਲੀ ਬੀਬੀ ਦਾ ਤਿੰਨ ਵਾਰ ਪੁਲਿਸ ਨੇ ਰਿਮਾਂਡ ਲਿਆ, ਲਿਆ ਕਿ ਨਹੀਂ ਲਿਆ? ਪਹਿਲਾਂ ਇੱਕ ਦਿਨ ਦਾ, ਫਿਰ ਦੋ ਦਿਨ ਦਾ, ਫਿਰ ਦੋ ਦਿਨ ਦਾ। ਰਿਮਾਂਡ ਕਾਹਦੇ ਲਈ ਲਿਆ ਜਾਂਦਾ? ਪੁੱਛਗਿੱਛ ਕਰਨ ਲਈ, ਉਹਦੇ ਤੋਂ ਸਾਰਾ ਕੁਝ ਪੁੱਛਣ ਪੜਤਾਲਣ, ਪਤਾ ਲਾਉਣ ਲਈ। ਹੁਣ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਖਾੜਕੂ ਕਹਾਉਂਦੇ, ਵੱਡੇ ਵੱਡੇ ਜਿਹੜੇ ਅੱਤਵਾਦੀ ਹੁੰਦੇ, ਉਹਨਾਂ ਤੋਂ ਵੀ ਪੁਲਿਸ ਬਹੁਤ ਸਖਤੀ ਕਰਕੇ ਸਾਰਾ ਕੁਝ ਪੁੱਛ ਲੈਂਦੀ, ਕਢਾ ਲੈਂਦੀ ਰਹੀ ਹੈ। ਪਰ ਅਮਨਦੀਪ ਕੌਰ ਤੋਂ ਜਿਹੜੀ ਥਾਰ ਵਾਲੀ ਪੁਲਿਸ ਵਾਲੀ ਫੜੀ ਆ, ਉਹਦੇ ਤੋਂ ਤਿੰਨ ਵਾਰ ਰਿਮਾਂਡ ਲੈ ਕੇ ਪੁਲਿਸ ਨੇ ਪਤਾ ਕੀ ਲਾਇਆ, ਹੁਣ ਤੱਕ ਪੁਲਿਸ ਨੇ ਦੱਸਿਆ ਨਹੀਂ, ਹੁਣ ਤੱਕ ਇਹ ਗੱਲ ਬਾਹਰ ਨਹੀਂ ਆਈ। ਵੇਖੋ, ਦੋਸ਼ ਵੱਡੇ ਲੱਗਦੇ ਰਹੇ, ਸਵਾਲ ਵੱਡੇ ਉੱਠਦੇ ਰਹੇ। ਲੋਕ ਇਹ ਕਹਿੰਦੇ ਰਹੇ ਵੀ ਇਹਦੇ ਵਿੱਚ ਲਾਜ਼ਮੀ ਕੋਈ ਵੱਡੇ ਜਿਹੜੇ ਪੁਲਿਸ ਅਫਸਰ ਨੇ ਉਹਨਾਂ ਦਾ ਹੱਥ ਹੋ ਸਕਦਾ ਹੈ, ਸਿਵਲ ਅਫਸਰਾਂ ਦਾ ਹੱਥ ਹੋ ਸਕਦਾ ਹੈ, ਕੋਈ ਵੱਡੇ ਸਿਆਸਤਦਾਨਾਂ ਦੀ ਮਿਲੀ ਭੁਗਤ ਹੋ ਸਕਦੀ ਆ, ਉਹ ਕੱਲੀ ਤਾਂ ਇੰਨਾ ਵੱਡਾ ਕੰਮ ਹੁਣ ਤੱਕ ਕਰਦੀ ਨਹੀਂ ਰਹੀ ਹੋ ਸਕਦੀ। ਪਰ ਪੁੱਛਗਿੱਛ ਬਾਕੀਆਂ ਤੋਂ ਜਦੋਂ ਵੀ ਪੁਲਿਸ ਕਰਦੀ ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਰੱਖੀ ਜਾਂਦੀ ਆ, ਪੰਜਾਹ, ਸੌ, ਡੇਢ ਸੌ ਮਾਈਕ ਮੀਡੀਆ ਦਾ ਅੱਗੇ ਰਖਾਇਆ ਜਾਂਦਾ ਤੇ ਫਿਰ ਬੜਾ ਟੌਰ ਨਾਲ ਪੁਲਿਸ ਅਫਸਰ ਦੱਸਦੇ ਨੇ ਵੀ ਪੁੱਛਗਿੱਛ ਦੇ ਦਰਮਿਆਨ ਆਹ ਖੁਲਾਸੇ ਹੋਏ ਨੇ, ਇਹ ਇੱਥੋਂ ਲਿਆਉਂਦਾ ਸੀ, ਇੱਥੇ ਲਿਜਾਂਦਾ ਸੀ। ਇਹ ਵੀ ਦੱਸਦੀ ਹੈ ਪੁਲਿਸ ਵੀ ਇਹਦੇ ਪਾਕਿਸਤਾਨ ਨਾਲ ਵੀ ਫਲਾਣਿਆਂ ਨਾਲ ਤਾਰ ਜੁੜੇ ਨੇ, ਅਸੀਂ ਉੱਥੋਂ ਤੱਕ ਵੀ ਪਹੁੰਚ ਗਏ ਹਾਂ। ਪਰ ਬੀਬੀ ਅਮਨਦੀਪ ਕੌਰ ਥਾਰ ਵਾਲੀ ਬੀਬੀ, ਥਾਰ ਵਾਲੀ ਪੁਲਿਸ ਵਾਲੀ ਦੇ ਮਾਮਲੇ 'ਚ ਪੁਲਿਸ ਨੇ ਕੀ ਕੱਢਿਆ, ਕੀ ਨਿਚੋੜਿਆ, ਕੀ ਪਤਾ ਲਾਇਆ, ਉਹ ਅੱਜ ਤੱਕ ਰਾਜ ਦਾ ਰਾਜ ਬਣਿਆ ਹੋਇਆ ਤੇ ਗੁਪਤਾ। ਹੁਣ ਆ ਜਿਹੜੇ ਦੋ SHO ਸਸਪੈਂਡ ਕੀਤੇ ਨੇ, ਇਹਨਾਂ ਰਾਹੀਂ ਕੀ ਮੈਸੇਜ ਆਏਗਾ? ਕਿ ਐ ਤਾਂ ਨਹੀਂ ਸਸਪੈਂਡ ਕਰਕੇ ਆ ਦੂਜੇ ਤੀਜੇ ਦਿਨ ਬਹਾਲ ਕਰਕੇ ਕਿਤੇ ਹੋਰ ਫਿਰ ਥਾਣਾ ਮੁਖੀ ਫਿਰ ਲਾ ਦਿਓ? ਫਿਰ ਉਹ ਜੇ ਅੱਜ ਪੁਲਿਸ ਨੂੰ ਲੱਗਦਾ ਵੀ ਉਹਨਾਂ ਨੇ ਗਲਤ ਕੀਤਾ ਤਾਂ ਕੱਲ ਨੂੰ ਇੰਨੀ ਛੇਤੀ ਉਹ ਪਵਿੱਤਰ ਹੋ ਜਾਣਗੇ, ਇੰਨੀ ਛੇਤੀ ਉਹ ਸਹੀ ਹੋ ਜਾਣਗੇ? ਇਹ ਵੱਡੇ ਸਵਾਲ ਨੇ। ਹੁਣ ਅਗਲਾ ਜਿਹੜਾ ਕਪੂਰਥਲਾ ਤੋਂ ਖਬਰ ਆ ਰਹੀ ਹੈ, ਕਪੂਰਥਲਾ ਦੇ ਢਿਲਵਾਂ ਤੋਂ ਖਬਰ ਆ ਰਹੀ ਹੈ ਕਿ ਡੇਢ ਕਿਲੋ ਚਿੱਟਾ ਨਸ਼ਾ ਫੜਿਆ ਜੀ, ਉਸ ਮਾਮਲੇ 'ਚ ਤਿੰਨ ਚਾਰ ਵਿਅਕਤੀਆਂ ਦੀ ਗ੍ਰਿਫਤਾਰੀ ਪੁਲਿਸ ਨੇ ਕੀਤੀ ਹੈ। ਹੁਣ ਇੱਕ ਦਿਨ ਪਹਿਲਾਂ ਖਬਰ ਇਹ ਆਈ, ਫਾਜ਼ਿਲਕਾ ਤੋਂ ਦਸ ਕਰੋੜ ਦਾ ਦੋ ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਹੈ। ਉਹਦੇ ਵਿੱਚ ਇੱਕ ਕੁੜੀ, ਦੋ ਉਹਦੇ ਸਾਥੀ ਉਹ ਫੜੇ ਗਏ ਨੇ। ਇੱਕ ਉਹਦਾ ਘਰ ਵਾਲਾ ਕਹਿੰਦੇ ਨੇ, ਇੱਕ ਨੂੰ ਉਹ ਦਿਓਰ ਕਹਿੰਦੀ ਆ, ਉਹ ਫੜੇ ਗਏ ਨੇ। ਹੁਣ ਇੱਥੇ ਸਵਾਲ ਨਾਲ ਇੱਕ ਹੋਰ ਵੀ ਹੈ, ਮੌੜ ਮੰਡੀ ਦੇ ਵਿੱਚ ਇੱਕ ਮੁੰਡਾ ਦੋ ਦਿਨ ਪਹਿਲਾਂ ਕਤਲ ਕੀਤਾ ਗਿਆ, ਚਾਰ ਭੈਣਾਂ ਦਾ ਇਕਲੌਤਾ ਭਰਾ ਸੀ। ਕਤਲ ਕਰਨ ਦਾ ਕਾਰਨ ਪਰਿਵਾਰ ਇਹ ਦੱਸ ਰਿਹਾ ਵੀ ਇੱਥੇ ਨਸ਼ਾ ਵੇਚਦੇ ਸੀ ਤਸਕਰ, ਇਹ ਵਿਰੋਧ ਕਰਦਾ ਸੀ ਨਸ਼ਿਆਂ ਦਾ, ਉਹ ਵਾਹਵਾ ਜਣੇ ਆਏ, ਇਹਨੂੰ ਮਾਰ ਕੇ ਚਲੇ ਗਏ। ਹੁਣ ਪੁਲਿਸ ਦੇ, ਪ੍ਰਸ਼ਾਸਨ ਦੇ, ਸਰਕਾਰ ਦੇ ਨੱਕ ਹੇਠ ਜੇ ਆਹ ਕੁਝ ਹੋ ਰਿਹਾ ਤਾਂ ਫਿਰ ਕਾਰਵਾਈਆਂ ਕਿੱਥੇ ਨੇ? ਮਤਲਬ ਫਿਰ ਨਸ਼ਾ ਤਸਕਰਾਂ ਜਾਂ ਤਸਕਰਾਂ ਦੇ ਅੰਦਰ ਕਿੰਨੀ ਕੁ ਦਹਿਸ਼ਤ ਪੁਲਿਸ ਪਾ ਪਾਈ ਹੈ, ਜਾਂ ਸਰਕਾਰ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੀ ਹੈ ਤੇ ਜਿਨ੍ਹਾਂ ਦੇ ਖਿਲਾਫ ਯੁੱਧ ਹੈ ਉਹਨਾਂ ਦੇ ਅੰਦਰ ਕੋਈ ਦਹਿਸ਼ਤ, ਕੋਈ ਡਰ ਪਿਆ ਕਿਉਂ ਨਹੀਂ? ਜੇਕਰ ਜਿਵੇਂ ਉਹਨਾਂ ਦਾ ਪਰਿਵਾਰ ਦੋਸ਼ ਲਾ ਰਿਹਾ ਹੈ ਕਿ ਨਸ਼ੇ ਦਾ ਵਿਰੋਧ ਕਰਦਾ ਸੀ ਤੇ ਤਾਂ ਮਾਰਿਆ, ਜੇਕਰ ਇਹੀ ਗੱਲ ਹੈ ਤਾਂ ਫਿਰ ਇਹ ਬਹੁਤ ਘਟੀਆ ਤੇ ਸ਼ਰਮਨਾਕ ਗੱਲ ਹੈ। ਇਹਦੇ ਉੱਪਰ ਲਾਜ਼ਮੀ ਪੁਲਿਸ ਨੂੰ, ਇਹਦੇ ਉੱਪਰ ਲਾਜ਼ਮੀ ਸਰਕਾਰ ਨੂੰ ਜਵਾਬਦੇਹ ਹੋਣਾ ਚਾਹੀਦਾ ਵੀ ਇਹ ਹੋਇਆ ਤੇ ਕਿਉਂ ਹੋਇਆ, ਹੋਇਆ ਤੇ ਕਿਵੇਂ ਹੋਇਆ।
ਹੋਰ ਵੀ ਕਿੰਨੀਆਂ ਥਾਵਾਂ ਤੇ ਇਹ ਖਬਰਾਂ ਆਈਆਂ ਬਈ ਮੁੰਡਾ ਮਾਰਿਆ ਐਦਾਂ ਜਿਹੜਾ ਨਸ਼ੇ ਦਾ ਵਿਰੋਧ ਕਰਦਾ ਸੀ। ਕਈ ਪਿੰਡਾਂ 'ਚ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ, ਨਸ਼ਾ ਵਿਰੋਧੀ ਕਮੇਟੀ ਬਣਾਈ, ਉੱਥੇ ਬੰਦਾ ਹੀ ਮਾਰਤਾ ਚੱਕ ਕੇ। ਤਾਂ ਇਹਨਾਂ ਚੀਜ਼ਾਂ ਦੇ ਉੱਪਰ ਜਵਾਬਦੇਹ ਪੁਲਿਸ ਨੂੰ ਹੋਣਾ ਚਾਹੀਦਾ। ਵੇਖੋ, ਸਾਡੇ ਇੱਥੇ ਜਵਾਬਦੇਹੀ ਨਹੀਂ ਹੈਗੀ। ਪੁਲਿਸ ਹੈ ਤੇ ਭਾਵੇਂ ਕੋਈ ਮਹਿਕਮਾ ਲਾ ਲਓ, ਜਵਾਬਦੇਹੀ ਕੋਈ ਨਹੀਂਗਾ। ਕੱਲ ਐਮਐਲਏ ਫਿਰੋਜ਼ਪੁਰ ਦੇ ਵਿੱਚ ਕਿਸਾਨਾਂ ਨੇ ਘੇਰਿਆ, ਸਵਾਲ ਕੀਤੇ, ਨਰੇਸ਼ ਕਟਾਰੀਆ ਸੀ ਸ਼ਾਇਦ। ਤਾਂ ਸਵਾਲਾਂ ਦੇ ਜਵਾਬ ਉਹ ਕੀ ਦੇ ਰਿਹਾ? ਜਿਹੜਾ ਸਵਾਲ ਕਿਸਾਨ ਕਰਨ, ਉਹ ਕਹੇ ਵੇਖੋ ਜੀ ਇਹਦਾ ਜਵਾਬ ਤਾਂ ਮੇਰੇ ਕੋਲ ਹੈ ਨਹੀਂ ਤੇ ਮੈਂ ਲੈ ਕੇ ਦੇ ਦੂੰਗਾ, ਇਹ ਤਾਂ ਸਵਾਲ ਮੁੱਖ ਮੰਤਰੀ ਪੱਧਰ ਦਾ, ਇਹ ਵੀ ਸਵਾਲ ਮੁੱਖ ਮੰਤਰੀ, ਤੇ ਤੁਸੀਂ ਕਾਹਦੇ ਲਈ ਹੋ ਫਿਰ? ਸਵਾਲ ਤਾਂ ਫਿਰ ਸਾਰੇ ਮੁੱਖ ਮੰਤਰੀ ਪੱਧਰ ਦੇ ਨੇ। ਹੱਦ ਹੋ ਗਈ। ਕੋਈ ਵੀ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਬੇਰੁਜ਼ਗਾਰਾਂ ਨਾਲ ਜੁੜਿਆ ਸਵਾਲ ਜੇ ਐਮਐਲਏ ਨੇ ਜਵਾਬ ਹੀ ਨਹੀਂ ਦੇਣਾ ਤੇ ਫਿਰ ਐਮਐਲਏ ਕਾਹਦੇ ਲਈ? ਸਿਰਫ ਬੁੱਤ ਵਿਖਾਵਾ ਕਰਨ ਲਈ ਹੈ। ਸੋ ਐਦਾਂ ਦੀਆਂ ਹਾਸੋਹੀਣੀਆਂ ਜਿਹੀਆਂ ਗੱਲਾਂ ਹੋ ਰਹੀਆਂ ਨੇ। ਇਹੀ ਕਾਰਨ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਲੋਕ ਪਿੰਡਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਘੇਰ ਰਹੇ ਨੇ। ਆ ਪਿਛਲੇ ਇੱਕ ਹਫ਼ਤੇ ਤੁਸੀਂ ਦੇਖ ਲਓ, ਲਗਭਗ ਸੱਤ ਅੱਠ ਥਾਵਾਂ ਤੇ ਘਿਰਾਓ ਕੀਤੇ ਗਏ। ਉਧਰ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਤੇ ਮੀਤ ਪ੍ਰਧਾਨ ਨੇ ਸ਼ੈਰੀ ਕਲਸੀ, ਉਹਦੀ ਗੱਡੀ ਅੱਗੋਂ ਘੇਰ ਕੇ ਲੋਕਾਂ ਨੇ ਸਵਾਲ ਜਵਾਬ ਕੀਤੇ ਨੇ। ਉਹ ਬੋਨਟ ਤੇ ਚੜ ਗਿਆ ਗੱਡੀ ਦੇ ਤੇ ਉਹ ਵੀ ਫਿਰ ਉਸੇ ਭਾਸ਼ਾ ਦੇ ਵਿੱਚ ਬੋਲਦਾ ਰਿਹਾ ਐਮਐਲਏ ਸਾਹਿਬ। ਫਿਰ ਉਹ ਜਿਹੜਾ ਮੌੜ ਦਾ ਐਮਐਲਏ ਆ ਸੁਖਵੀਰ ਮਾਈਸਰਖਾਨਾ, ਤਿੰਨ ਵਾਰ ਉਹਨੂੰ ਲੋਕਾਂ ਨੇ ਘੇਰਿਆ, ਕੱਲ ਉਹ ਗੱਡੀ ਛੱਡ ਕੇ ਭੱਜ ਗਿਆ ਆਪਦੀ। ਅੱਛਾ, ਕੁਲਤਾਰ ਸਿੰਘ ਸੰਧਵਾਂ ਤਿੰਨ ਵਾਰੀ ਪਿਛਲੇ ਇੱਕ ਹਫ਼ਤੇ ਦੇ ਵਿੱਚ ਉਹਨੂੰ ਤਿੱਖੇ ਸਵਾਲ ਜਵਾਬ ਹੋਏ ਨੇ। ਗੁਰਮੀਤ ਸਿੰਘ ਖੁੱਡੀਆਂ ਨੂੰ ਸਵਾਲ ਪੁੱਛਿਆ, ਉਹਨੇ ਬੰਦਾ ਹੀ ਜੇਲ੍ਹ ਭਜਵਾਤਾ ਕਹਿੰਦੇ। ਉਧਰ ਮੁੱਖ ਮੰਤਰੀ ਭਗਵੰਤ ਮਾਨ ਛਾਜਲੀ ਗਏ, ਉੱਥੇ ਲੋਕਾਂ ਨੇ ਘੇਰ ਕੇ ਸਖਤ ਸਵਾਲ ਕੀਤੇ। ਜਦੋਂ ਆਏ ਇਕੱਠੇ ਹੋ ਕੇ ਪੁਲਿਸ ਨੇ ਰੋਕ ਲਏ। ਸੀਐਮਸੀ ਪੁਲਿਸ ਬਹੁਤ ਲੱਗੀ ਸੀ ਤੇ ਲੋਕ ਦੂਰ ਤੱਕ ਨਾਰੇ ਲਾਉਂਦੇ ਰਹੇ। ਸੁਣਦੇ ਤਾਂ ਹੋਣਗੇ ਸੀਐਮ ਸਾਹਿਬ ਨੂੰ। ਲੋਕ ਕਹਿੰਦੇ ਨੇ ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ। ਲੋਕਾਂ ਨੇ ਆਪਦੀਆਂ ਟਰਾਲੀਆਂ ਤੇ ਲਿਖਵਾ ਲਿਆ ਵੀ ਬਚ ਕੇ ਰਹੀਂ ਟਰਾਲੀ ਚੋਰਾਂ ਦੀ ਸਰਕਾਰ। ਮੈਂ ਐਦਾਂ ਦੇ ਨਾਰੇ ਲੋਕਾਂ ਨੇ ਲਿਖਵਾ ਲਏ ਵੀ ਟਰਾਲੀ ਚੋਰਾਂ ਤੋਂ ਬਚ ਕੇ ਰਹੀਂ। ਟਰਾਲੀਆਂ ਦੇ ਪਿੱਛੇ ਲੋਕ ਲਿਖਾਈ ਫਿਰਦੇ ਨੇ, ਦਿਨ ਰਾਤ ਪ੍ਰਚਾਰ ਹੋ ਰਿਹਾ। ਆਮ ਆਦਮੀ ਪਾਰਟੀ ਨੂੰ ਹੁਣ ਮੈਨੂੰ ਲੱਗਦਾ ਉਸ ਪੱਧਰ ਦਾ ਕੰਮ ਕਰਨਾ ਚਾਹੀਦਾ ਜਿਸ ਪੱਧਰ ਦੇ ਦਾਅਵੇ ਤੇ ਵਾਅਦੇ ਕਰਕੇ ਪਾਰਟੀ ਆਈ ਹੈ। ਅਮਨ ਅਰੋੜਾ ਸਾਹਿਬ ਬੜੇ ਜੋਸ਼ ਦੇ ਵਿੱਚ ਉਹ ਗੱਲਾਂ ਕਰਦੇ ਨੇ, ਬੜੇ ਜੋਸ਼ ਦੇ ਵਿੱਚ ਉਹ ਬੋਲਦੇ ਨੇ ਤੇ ਗੱਲਾਂ ਕਰਨ ਦਾ ਫਰਕ ਸਰਕਾਰ ਤੋਂ ਪਹਿਲਾਂ ਤੇ ਸਰਕਾਰ ਦੇ ਦਰਮਿਆਨ ਸਪਸ਼ਟ ਨਜ਼ਰ ਆਉਂਦਾ। ਜਦੋਂ ਗੱਲ ਕਰਨ ਦੇ ਲਹਿਜੇ ਦਾ ਫਰਕ ਨਜ਼ਰ ਆਵੇ, ਇਹਦਾ ਮਤਲਬ ਸਿੱਧਾ ਹੁੰਦਾ ਵੀ ਉਦੋਂ ਈਗੋ, ਹੰਕਾਰ ਤੇ ਹਕੂਮਤ ਦਾ ਨਸ਼ਾ ਨਹੀਂ ਸੀ, ਅੱਜ ਹਕੂਮਤ ਦਾ ਨਸ਼ਾ ਚੜਿਆ। ਜਦੋਂ ਗੱਲਾਂ ਕਰਨ ਦਾ ਲਹਿਜਾ ਬਦਲ ਜਾਏ, ਇਹੀ ਅਮਨ ਅਰੋੜਾ ਸੀ ਨਾ ਜਿਹੜੇ ਨਿੱਕੀ ਨਿੱਕੀ ਗੱਲ ਤੇ ਕਹਿੰਦੇ ਹੁੰਦੇ ਸੀ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ, ਐ ਨਹੀਂ ਪੁਲਿਸ ਕਰ ਸਕਦੀ, ਉਹ ਨਹੀਂ ਕਰ ਸਕਦੀ। ਅੱਜ ਉਹੀ ਅਮਨ ਅਰੋੜਾ ਉਹ ਗੱਲ ਹੀ ਐ ਕਰਦੇ ਨੇ ਜਿਵੇਂ ਉਹ ਤਾਂ ਸਿਕੰਦਰ ਬਾਦਸ਼ਾਹ ਹੁੰਦੇ ਨੇ। ਐਦਾਂ ਗੱਲ ਕਰਦੇ ਹੋ ਤੇ ਸਿਕੰਦਰ ਬਾਦਸ਼ਾਹ ਉਹ ਵੀ ਉਹ ਵੀ ਐਂਡ ਦੇ ਉੱਪਰ ਇਹੀ ਮੈਸੇਜ ਦੇ ਕੇ ਗਿਆ ਸੀ ਵੀ ਇਹ ਹਕੂਮਤਾਂ ਦੇ ਨਸ਼ੇ ਨੁਸ਼ੇ ਕੱਖ ਨਹੀਂ ਹੁੰਦੇ, ਇਹਨਾਂ ਹਕੂਮਤਾਂ ਦੇ ਨਸ਼ਿਆਂ ਤੋਂ ਬਾਜ਼ ਆ ਜਾਣਾ ਚਾਹੀਦਾ। ਇਹ ਨਸ਼ਾ ਜਿੰਨੀ ਛੇਤੀ ਲਹਿ ਜੇ ਚੰਗਾ ਹੁੰਦਾ, ਖਰਾਬ ਬੜਾ ਕਰਦਾ। ਸੋ ਅੱਜ ਜਿਹੜਾ ਬਠਿੰਡਾ ਦੇ ਵਿੱਚ ਦੋ SHO ਸਸਪੈਂਡ ਕੀਤੇ ਨੇ ਐਸਐਸਪੀ ਨੇ, ਤੁਹਾਡਾ ਉਹਦੇ ਤੇ ਕੀ ਕਹਿਣਾ ਹੈ? ਕੀ ਸਸਪੈਂਡ ਕਰ ਦੇਣਾ ਕਾਫੀ ਸਜ਼ਾ? ਹੁਣ ਇਹ ਵੀ ਇੱਕ ਸਵਾਲ ਹੈ ਨਾ ਕਿ ਜੇ ਹੁਣ ਇਹਦੇ ਤੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ, ਕੀਮਤੀ ਕਮੈਂਟ ਜ਼ਰੂਰ ਲਿਖਿਆ ਕਰੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਬਹੁਤ ਮਿਹਰਬਾਨੀ, ਸ਼ੁਕਰੀਆ।